ਧੰਨ ਵਾਹਿਗੁਰੂ ਸਾਹਿਬ ਜੀਓ। ਗੁਰਮੁਖ ਧਰਤੀ ਸਾਚੈ ਸਾਜੀ, ਤਿਸ ਮਹਿ ਓਪਤ ਖਪਤ ਸੁ ਬਾਜੀ। ਗੁਰ ਕੈ ਸ਼ਬਦ ਰਪੈ ਰੰਗ ਲਾਏ, ਸਾਚ ਰਤੋ ਪਤ ਸਿਉ ਘਰ ਜਾਏ। ਸਾਚ ਸ਼ਬਦ ਬਿਨ ਪਤ ਨਹੀਂ ਪਾਵੈ, ਨਾਨਕ ਬਿਨ ਨਾਵੈ ਕਿਉ ਸਾਚ ਸਮਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਮਈ ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਗੁਰੂ ਕੀਰਤੀ ਦੀ ਵਿਚਾਰ, ਜੋ ਅੰਮ੍ਰਿਤਮਈ ਸਿੱਧ ਗੋਸ਼ਟ ਦੀ ਪਾਵਨ ਬਾਣੀ ਦੀ ਚੱਲ ਰਹੀ ਹੈ, ਜਿਸ ਦੇ ਵਿੱਚ 29 ਨੰਬਰ ਪੌੜੀ ਤੱਕ ਆਪ ਜੀ ਦੀ ਸੇਵਾ ਦੇ ਵਿੱਚ ਵਿਚਾਰ ਕੀਤੀ ਹੈ। ਅੱਜ 30ਵੀਂ ਨੰਬਰ, 30th number ਪੌੜੀ, 30 ਨੰਬਰ ਪੌੜੀ ਆਪ ਜੀ ਨੇ ਪਾਠ ਰੂਪ ਦੇ ਵਿੱਚ ਸਰਵਣ ਕੀਤੀ ਹੈ। ਸਾਰੇ ਦਾ ਸਾਰਾ ਸਬਜੈਕਟ ਗੁਰਮੁਖ ਦਾ ਚੱਲ ਰਿਹਾ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਗੁਰਮੁਖ ਦੀ ਪਰਿਭਾਸ਼ਾ ਨੂੰ ਹੀ ਹੋਰ ਅੱਗੇ ਵਿਸਥਾਰ ਰੂਪ ਦੇ ਵਿੱਚ ਪਰਿਭਾਸ਼ਿਤ ਕਰ ਰਹੇ ਨੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਗੁਰਮੁਖ ਧਰਤੀ ਸਾਚੈ ਸਾਜੀ। ਕਹਿੰਦੇ ਸੱਚੇ ਅਕਾਲ ਪੁਰਖ ਪਰਮਾਤਮਾ ਪ੍ਰਭੂ ਨੇ ਆਪ ਹੀ ਗੁਰਮੁਖ ਪੈਦਾ ਕੀਤੇ ਹਨ ਤੇ ਗੁਰਮੁਖਾਂ ਨੂੰ ਪੈਦਾ ਕਰਨ ਵਾਸਤੇ ਇਹ ਧਰਤੀ ਧਰਮਖੰਡ ਬਣਾਇਆ ਹੈ। ਭਾਵ ਪਰਮਾਤਮਾ ਜੀ ਦੀ ਇਹ ਭਾਵਨਾ ਹੈ ਕਿ ਜੋ ਇਸ ਧਰਤੀ ਤੇ ਆਵੇ, ਉਹ ਇਸ ਧਰਤੀ ਤੋਂ ਆਪਣੇ ਜੀਵਨ ਨੂੰ ਸੁਰਖਰੂ ਕਰਕੇ ਲੀਨ ਹੋ ਜਾਵੇ। ਤੇ ਜਿਹੜਾ ਗੁਰਮੁਖ ਹੈ, ਜੋ ਗੁਰੂ ਦੀ ਮੱਤ ਤੇ ਤੁਰਦਾ ਹੈ, ਗੁਰੂ ਦੇ ਹੁਕਮ ਨੂੰ ਸਵੀਕਾਰ ਕਰਦਾ ਹੈ, ਗੁਰੂ ਦੇ ਬਚਨਾਂ ਦੀ ਕਮਾਈ ਕਰਦਾ ਹੈ, ਆਪਣੇ ਜੀਵਨ ਨੂੰ ਡਿਸਿਪਲਿਨ ਦੇ ਵਿੱਚ, ਗੁਰਮਤਿ ਸਿਧਾਂਤਾਂ ਦੇ ਡਿਸਿਪਲਿਨ ਵਿੱਚ ਜਿਉਂਦਾ ਹੈ, ਸਾਹਿਬ ਕਹਿੰਦੇ ਉਹ ਇਸ ਧਰਤੀ ਦੇ ਧਰਮਖੰਡ ਦੇ ਵਿੱਚ ਆਪਣਾ ਜੀਵਨ ਜਿਉ ਕੇ ਪ੍ਰਮਾਤਮਾ ਦੇ ਨਾਲ ਆਪਣੇ ਜੀਵਨ ਦਾ ਅਭੇਦ ਰਿਸ਼ਤਾ ਧਾਰਨ ਕਰ ਲੈਂਦਾ ਹੈ। ਗੁਰਮੁਖ ਧਰਤੀ ਸਾਚੈ ਸਾਜੀ। ਗੁਰਮੁਖ ਮਨੁੱਖਾਂ ਨੂੰ ਪੈਦਾ ਕਰਨ ਵਾਸਤੇ ਸੱਚੇ ਅਕਾਲ ਪੁਰਖ ਨੇ ਇਹ ਧਰਤੀ ਬਣਾਈ ਹੈ, ਇਹ ਧਰਤੀ ਰੂਪੀ ਧਰਮਸ਼ਾਲਾ ਸਾਜੀ ਹੈ। ਜਿਸ ਧਰਤੀ ਦੇ ਉੱਪਰ ਬਾਬਾ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਪਰਮਾਨੰਦ ਜੀ, ਜਿਹਦੇ ਉੱਪਰ ਬੇਅੰਤ ਸਾਈਂ ਬੁੱਲ੍ਹੇ ਸ਼ਾਹ ਵਰਗੇ ਹੋਰ ਬੇਅੰਤ ਉਹ ਮਹਾਂਪੁਰਖ, ਉਹ ਤਪ ਤਾਪਸਿਕ ਮਨੁੱਖ ਜਿਨ੍ਹਾਂ ਨੇ ਤਪ ਕੀਤਾ ਇਸ ਸੰਸਾਰ ਦੇ ਵਿੱਚ, ਆਪਣੇ ਜੀਵਨ ਨੂੰ ਸੱਚ ਤੇ ਸਿਧਾਂਤਾਂ ਤੇ ਤੁਰੇ ਤੇ ਸਮਾਜ ਦੇ ਭਲੇ ਵਾਸਤੇ ਆਵਾਜ਼ ਬੁਲੰਦ ਕੀਤੀ। ਮੈਂ ਇੱਕ ਬੇਨਤੀ ਕਰਾਂ, ਦੂਜੇ ਦਾ ਦਰਦ ਵੇਖ ਕੇ ਕੋਈ ਕੁਰਲਾ ਉੱਠੇ, ਉਹੀ ਰੂਹ ਉੱਠ ਸਕਦੀ ਹੈ ਜਿਹਦੇ ਹਿਰਦੇ ਵਿੱਚ ਸੱਚ ਟਿਕ ਗਿਆ ਹੈ। ਸਾਡੇ ਵਿੱਚੋਂ ਬਹੁਤਾਤ ਤੇ ਤੁਹਾਨੂੰ ਐਸੇ ਮਿਲਣਗੇ ਜਿਹੜੇ ਦਰਦ ਨੂੰ ਮਹਿਸੂਸ ਤੇ ਕਰਦੇ ਆ, ਪਰ ਆਵਾਜ਼ ਨਹੀਂ ਚੁੱਕਣਾ ਪਸੰਦ ਕਰਦੇ, ਕਿਉਂਕਿ ਡਰ ਭੈ ਉਹਨਾਂ ਦੇ ਹਿਰਦੇ 'ਚ ਇੰਨਾ ਹੁੰਦਾ ਹੈ, ਉਹਨਾਂ ਨੂੰ ਹੁੰਦਾ ਸਾਡਾ ਨੁਕਸਾਨ ਨਾ ਹੋ ਜਾਵੇ। ਪਰ ਜਿਹੜਾ ਗੁਰਮੁਖ ਆ, ਜਿਹੜਾ ਗੁਰੂ ਦੀ ਮੱਤ ਤੇ ਤੁਰਨ ਵਾਲਾ ਗੁਰੂ ਦਾ ਸਿੱਖ ਆ, ਉਹ ਕੇਵਲ ਨਾਮ ਨਹੀਂ ਜਪਦਾ। ਉਹ ਨਾਮ ਜਪਦਿਆਂ ਜਪਦਿਆਂ ਆਪਣੇ ਅੰਦਰ ਨੂੰ ਤਰਾਸ਼ਦਾ ਹੈ, ਆਪਣੇ ਆਪ ਨੂੰ ਉੱਚਾ ਕਰਦਾ ਹੈ ਤੇ ਦੂਜੇ ਦੇ ਵਾਸਤੇ ਖਲੋਣ ਦੀ ਸ਼ਕਤੀ ਪੈਦਾ ਕਰਦਾ ਹੈ, ਦੂਜੇ ਦੇ ਹੱਕਾਂ ਦੀ ਰਾਖੀ ਵਾਸਤੇ ਆਪਣੇ ਆਪ ਨੂੰ ਮਿਟਾਉਂਦਾ ਹੈ। ਤਮਾਮ ਪੈਗੰਬਰਾਂ ਦੇ ਨਾਮ ਧਰਤੀ ਦੇ ਉੱਪਰ ਸਤਿਕਾਰ ਨਾਲ ਇਸੇ ਕਰਕੇ ਲਏ ਜਾਂਦੇ ਨੇ ਕਿਉਂਕਿ ਉਹ ਪੈਗਾਮ ਲੈ ਕੇ ਆਏ ਵਾਹਿਗੁਰੂ ਪ੍ਰਮਾਤਮਾ ਦਾ, ਅੱਲਾ ਦਾ। ਜਦੋਂ ਉਹਨਾਂ ਨੇ ਪੈਗਾਮ ਦਿੱਤਾ, ਉਹ ਕੇਵਲ ਪੈਗਾਮ ਦਿੱਤਾ ਹੀ ਨਹੀਂ, ਆਪਣੇ ਜੀਵਨ ਦੇ ਵਿੱਚ ਅਮਲੀ ਰੂਪ ਦੇ ਵਿੱਚ ਉਸ ਪੈਗਾਮ ਨੂੰ ਲਾਗੂ ਕੀਤਾ ਤੇ ਫਿਰ ਸਾਡੇ ਜਗਤ ਦੇ ਸਾਹਮਣੇ ਉਹ ਪੈਗਾਮ ਰੱਖਿਆ, ਉਹ ਸੁਨੇਹਾ ਰੱਖਿਆ। ਇਸੇ ਕਰਕੇ ਪੈਗਾਮ ਦੇਣ ਵਾਲੇ ਨੂੰ ਪੈਗੰਬਰ ਕਹਿੰਦੇ ਨੇ, ਭਾਵੇਂ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੇ, ਹਜ਼ਰਤ ਮੂਸਾ ਜੀ ਨੇ, ਭਾਵੇਂ ਉਹ ਧੰਨ ਗੁਰੂ ਸਤਿਗੁਰੂ ਗੁਰੂ ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ, ਈਵਨ ਇੱਥੋਂ ਤੱਕ ਵੀ ਜਿਤਨੇ ਧਾਰਮਿਕ ਆਚਾਰੀਏ, ਜਿੰਨੇ ਧਾਰਮਿਕ ਦੀਆਂ ਬਾਤਾਂ ਕਰਨ ਵਾਲੇ ਲੋਕ ਨੇ, ਸਭ ਕਹਿੰਦੇ ਜਿਹੜਾ ਵੀ ਅਕਾਲ ਪੁਰਖ ਨੂੰ ਮੁੱਖ ਰੱਖ ਕੇ ਆਪਣੇ ਜੀਵਨ ਨੂੰ ਤੋਰ ਰਿਹਾ ਹੈ, ਉਹ ਗੁਰਮੁਖ ਹੈ। ਤੇ ਗੁਰਮੁਖਾਂ ਦੇ ਵਾਸਤੇ ਅਕਾਲ ਪੁਰਖ ਨੇ ਇਹ ਧਰਤੀ ਰੂਪੀ ਧਰਮਖੰਡ ਬਣਾਇਆ ਹੈ। ਤਿਸ ਮੈਂ ਓਪਤ ਖਪਤ ਸੋ ਬਾਜੀ। ਤਿਸ ਮੈਂ ਮਤਲਬ ਇਸ ਧਰਤੀ ਦੇ ਵਿੱਚ, ਓਪਤ ਉਤਪਤੀ ਹੁੰਦੀ ਹੈ, ਖਪਤ ਮਤਲਬ ਨਾਸ਼ ਹੋ ਜਾਂਦਾ ਹੈ, ਖਤਮ ਹੋ ਜਾਂਦੀ ਹੈ, ਬਾਜੀ ਦਾ ਮਤਲਬ ਖੇਡ। ਸਾਹਿਬ ਕਹਿੰਦੇ ਹੇ ਜੋਗੀ ਜੀ, ਇਸ ਧਰਤੀ ਵਿੱਚ ਉਤਪਤੀ ਤੇ ਨਾਸ਼ ਇਹ ਸਭ ਉਸ ਵਾਹਿਗੁਰੂ ਦੀ ਖੇਡ ਹੈ। ਗੁਰਮੁਖ ਦਾ ਵਿਕਾਸ ਵੀ ਉਹਦੇ ਹੁਕਮ 'ਚ ਹੈ ਤੇ ਨਾਸ਼ ਵੀ ਉਹਦੇ ਹੁਕਮ 'ਚ ਹੈ। ਗੁਰਮੁਖ ਇਸ ਗੱਲ ਨੂੰ ਸਮਝ ਲੈਂਦਾ ਹੈ ਕਿ ਜੋ ਜਨਮਿਆ ਉਹ ਵੀ ਉਹਦਾ ਹੁਕਮ ਹੈ ਤੇ ਮੌਤ ਵੀ ਨਿਸ਼ਚਿਤ ਹੈ। ਇਸੇ ਕਰਕੇ ਗੁਰਮੁਖ ਦੇ ਜੀਵਨ ਵਿੱਚ ਨਾ ਜਨਮ ਦੀ ਖੁਸ਼ੀ ਹੈ, ਨਾ ਮੌਤ ਦਾ ਗਮ ਹੈ। ਹਾਂ, ਉਹ ਜਨਮ ਤੋਂ ਲੈ ਕੇ ਮੌਤ ਤੱਕ ਦਾ ਜਿਹੜਾ ਵਿਚਕਾਰਲਾ ਸਫ਼ਰ ਹੈ ਨਾ, ਉਸ ਨੂੰ ਗੁਰੂ ਦੇ ਦੱਸੇ ਗਾਡੀ ਰਾਹ ਤੇ ਚੱਲ ਕੇ ਆਪਣੇ ਜੀਵਨ ਨੂੰ ਸੱਚ ਸਿਧਾਂਤਾਂ ਦੇ ਉੱਤੇ ਚੱਲਣ ਦੀ ਜ਼ਰੂਰ ਕੋਸ਼ਿਸ਼ ਕਰਦਾ ਹੈ।
ਗੁਰ ਕੈ ਸ਼ਬਦ ਰਪੈ ਰੰਗ ਲਾਏ। ਅਗਲੀਆਂ ਪੰਕਤੀਆਂ ਨੇ। ਰਪੈ ਦਾ ਮਤਲਬ ਹੈ ਰੰਗਿਆ ਜਾਣਾ, ਰੰਗ ਮਤਲਬ ਪਿਆਰ ਦੇ ਵਿੱਚ। ਗੁਰੂ ਦੇ ਗਿਆਨ ਰੂਪੀ ਸ਼ਬਦ ਦੇ ਵਿੱਚ ਜਿਹੜੇ ਗੁਰਮੁਖ ਨੇ ਉਹ ਰੰਗੇ ਰਹਿੰਦੇ ਨੇ, ਕਿਉਂਕਿ ਗੁਰੂ ਸ਼ਬਦ ਤੋਂ ਉਹਨਾਂ ਨੂੰ ਪਰਮਾਤਮਾ ਦੀ ਸਮਝ ਆਉਂਦੀ ਹੈ ਤੇ ਪਰਮਾਤਮਾ ਦੇ ਰੰਗ ਦੇ ਵਿੱਚ ਉਹ ਇਸ ਤਰੀਕੇ ਨਾਲ ਰੰਗ ਜਾਂਦੇ ਨੇ ਕਿ ਉਹਨਾਂ ਦੇ ਹਿਰਦਿਆਂ ਦੇ ਵਿੱਚੋਂ ਪਰਮਾਤਮਾ, ਉਹਨਾਂ ਦੇ ਰੋਮ ਰੋਮ ਦੇ ਵਿੱਚੋਂ ਪਰਮਾਤਮਾ ਦੇ ਗੁਣ ਪ੍ਰਗਟ ਹੋਣ ਲੱਗ ਪੈਂਦੇ ਨੇ। ਗੁਰ ਕੈ ਸ਼ਬਦ, ਗੁਰੂ ਦੀ ਬਾਣੀ ਦੇ ਸ਼ਬਦਾਂ ਦੇ ਵਿੱਚ, ਗੁਰੂ ਦੇ ਹੁਕਮਾਂ ਵਿੱਚ ਰਪੈ, ਰਪੇ ਦਾ ਮਤਲਬ ਰੰਗਿਆ ਜਾਂਦਾ ਹੈ, ਰੰਗ ਲਾਏ ਤੇ ਉਹਨਾਂ ਦੇ ਉੱਪਰ ਵਾਹਿਗੁਰੂ ਜੀ ਦੇ ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਸਾਚ ਰਤੋ ਪਤ ਸਿਉ ਘਰ ਜਾਏ। ਰਤੋ ਦਾ ਮਤਲਬ ਹੈ ਰਤਿਆ ਹੋਇਆ, ਪਤ ਇੱਜ਼ਤ ਲੈ ਕੇ। ਸੱਚੇ ਅਕਾਲ ਪੁਰਖ ਦੇ ਵਿੱਚ ਰਤਿਆ ਹੋਇਆ ਗੁਰਮੁਖ ਇਸ ਸੰਸਾਰ ਤੋਂ ਇੱਜ਼ਤ ਲੈ ਕੇ ਵਾਹਿਗੁਰੂ ਦੇ ਘਰ ਵਿੱਚ ਅਪੜਦਾ ਹੈ ਤੇ ਉਸ ਦੀ ਘਾੜਨ ਭਜਨ ਦੀ ਖੇਡ ਮੁੱਕ ਜਾਂਦੀ ਹੈ। ਭਾਵ ਉਹ ਜੰਮਣ ਮਰਨ ਦੇ ਗੇੜ ਤੋਂ ਮੁਕਤ ਹੋ ਜਾਂਦਾ। ਵਾਹਿਗੁਰੂ ਜੀ ਉਸ ਨੂੰ ਆਪਣੇ ਵਿੱਚ ਲੀਨ ਕਰ ਲੈਂਦੇ ਨੇ। ਸਾਚ ਰਤੋ, ਜਿਹੜੇ ਸੱਚ ਦੇ ਵਿੱਚ ਰੰਗੇ ਜਾਂਦੇ ਨੇ, ਪਤ ਸਿਉ ਘਰ ਜਾਏ, ਉਹ ਇੱਜ਼ਤ ਪੱਤ ਵਾਲੇ ਆਪਣੇ ਜੀਵਨ ਨੂੰ ਸੁਰਖਰੂ ਕਰਕੇ ਪੱਤ ਪ੍ਰਵਾਨਾ ਲੈ ਕੇ ਵਾਹਿਗੁਰੂ ਦੇ ਘਰ ਵਿੱਚ ਪਹੁੰਚਦੇ ਹਨ। ਸਾਚ ਸ਼ਬਦ ਬਿਨ ਪਤ ਨਹੀਂ ਪਾਵੈ। ਅਗਲੀਆਂ ਪੰਕਤੀਆਂ 'ਚ ਗੁਰੂ ਜੀ ਕਹਿੰਦੇ ਨੇ, ਸੱਚੇ ਸ਼ਬਦ ਤੋਂ ਬਿਨਾਂ, ਗੁਰੂ ਦੀ ਸ਼ਬਦ ਤੋਂ ਬਿਨਾਂ, ਸੱਚ ਦੇ ਹੁਕਮ ਦੀ ਕਮਾਈ ਤੋਂ ਬਿਨਾਂ, ਸੱਚ ਨੂੰ ਜੀਵਨ ਵਿੱਚ ਧਾਰਨ ਕੀਤੇ ਤੋਂ ਬਿਨਾਂ ਕੋਈ ਮਨੁੱਖ ਇੱਜ਼ਤ ਨਹੀਂ ਹਾਸਲ ਕਰ ਸਕਦਾ, ਕੋਈ ਮਨੁੱਖ ਪੱਤ ਹਾਸਲ ਨਹੀਂ ਕਰ ਸਕਦਾ। ਪੱਤ ਉਸੇ ਨੂੰ ਮਿਲਦੀ ਹੈ ਜੋ ਪਰਮਾਤਮਾ ਦੀ ਬਾਣੀ ਦੇ ਵਿੱਚ ਸਾਹਿਬ ਕਹਿੰਦੇ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਗੁਰਸਿੱਖ ਸੱਚ ਦੇ ਰਸਤੇ ਤੇ ਤੁਰਦਾ ਹੈ, ਸੱਚ ਦੇ ਰਸਤੇ ਨੂੰ ਧਾਰਨ ਕਰਦਾ ਹੈ, ਫਿਰ ਜਗਤ ਉਹਦੀ ਉਸਤਤ ਕਰਦਾ ਹੈ, ਜੈ ਜੈਕਾਰ ਕਰਦਾ ਹੈ, ਕਿਉਂਕਿ ਉਹਦੀ ਰੂਹ ਦੇ ਵਿੱਚ ਪਰਮਾਤਮਾ ਆ ਵਸਦਾ ਹੈ। ਨਾਨਕ ਬਿਨ ਨਾਵੈ ਕਿਉ ਸਾਚ ਸਮਾਵੈ। ਤੇ ਹੇ ਨਾਨਕ ਜੀ, ਪ੍ਰਭੂ ਦੇ ਨਾਮ ਤੋਂ ਬਿਨਾਂ, ਨਾਨਕ ਜੀ ਆਖਦੇ ਹਨ, ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਪ੍ਰਭੂ ਜੀ ਦੇ ਵਿੱਚ ਮਨੁੱਖ ਕਿਵੇਂ ਸਮਾ ਸਕਦਾ ਹੈ? ਉਹਦੇ ਹੁਕਮ ਤੋਂ ਬਿਨਾਂ, ਉਹਦੀ ਬੰਦਗੀ ਤੋਂ ਬਿਨਾਂ, ਉਹਨੂੰ ਚੇਤੇ ਕਰਨ ਤੋਂ ਬਿਨਾਂ ਕਿਵੇਂ ਉਹਦੇ ਵਿੱਚ ਆਪਣੇ ਆਪ ਦੀ ਸਮਾਈ ਕਰੂਗਾ? ਗੱਲ ਕੀ, ਵਾਹਿਗੁਰੂ ਵਾਂਗੂ ਹੀ ਆਪਣੇ ਹਿਰਦੇ ਨੂੰ, ਬੱਚੇ ਦੇ ਵਿੱਚ ਸੱਚ ਆ, ਇਸੇ ਕਰਕੇ ਉਹਦੇ ਅੰਦਰ ਗੁਣ ਵਾਹਿਗੁਰੂ ਵਰਗੇ ਨੇ।
ਸੰਸਾਰ ਜਦੋਂ ਉਹਦੇ ਜੀਵਨ ਵਿੱਚ ਆਉਂਦਾ ਹੈ, ਉਹ ਸੰਸਾਰੀ ਹੋ ਜਾਂਦਾ ਹੈ। ਤੇ ਸਾਹਿਬ ਕਹਿੰਦੇ ਮੈਂ ਜਿਹੋ ਜਿਹਾ ਭੇਜਿਆ ਉਹੋ ਜਿਹਾ ਵਾਪਸ ਲੈਣਾ ਹੈ। ਸੱਚਾ ਭੇਜਿਆ ਸੀ, ਸੱਚਾ ਹੀ ਵਾਪਸ ਲੈਣਾ ਹੈ। ਪਰ ਤਰਾਸਦੀ ਇਹ ਕਿ ਸੰਸਾਰ ਬੱਚਿਆਂ ਦੇ ਵਿੱਚ ਝੂਠ ਪੈਦਾ ਕਰਦਾ ਹੈ ਤੇ ਹੌਲੀ ਹੌਲੀ ਉਹ ਬੱਚਾ ਜਿਹੜਾ ਸੱਚ ਤੋਂ ਆਇਆ ਸੀ, ਸੱਚ ਨਾਲ ਜੁੜਿਆ ਸੀ, ਉਹ ਐਸੇ ਝੂਠ ਦੇ ਰਸਤੇ ਨੂੰ ਧਾਰਨ ਕਰਦਾ ਹੈ। ਫਿਰ ਧਾਰਮਿਕ ਦੁਨੀਆ, ਧਾਰਮਿਕ ਗ੍ਰੰਥ ਮਨੁੱਖ ਨੂੰ ਉਹ ਸੱਚ ਦੇ ਰਸਤੇ ਤੇ ਤੁਰਨ ਦੀ ਪ੍ਰੇਰਣਾ ਕਰਦੇ ਨੇ ਕਿ ਕਿਸ ਤਰੀਕੇ ਨਾਲ ਮਨੁੱਖ ਸਚਿਆਰ ਹੋ ਜਾਵੇ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ ਬਿਨ ਨਾਨਕ ਬਿਨ ਨਾਵੈ ਕਿਉ ਸੱਚ ਸਮਾਵੇ। ਸਭ ਕਹਿੰਦੇ ਨਾਮ ਤੋਂ ਬਿਨਾਂ, ਬੰਦਗੀ ਤੋਂ ਬਿਨਾਂ, ਉਹਦੇ ਗੁਣਾਂ ਨੂੰ ਜੀਵਨ ਵਿੱਚ ਧਾਰਨ ਕੀਤੇ ਤੋਂ ਬਿਨਾਂ ਉਹਦੇ ਵਿੱਚ ਸਮਾਇਆ ਨਹੀਂ ਜਾ ਸਕਦਾ। ਸੋ ਅੱਜ ਦੀ 30 ਨੰਬਰ ਪੌੜੀ ਹੈ ਪਾਵਨ ਸਿੱਧ ਗੋਸ਼ਟ ਦੀ, ਵਿਚਾਰ ਰੂਪ ਦੇ ਵਿੱਚ ਆਪ ਜੀ ਦੇ ਸਨਮੁਖ ਰੱਖੀ ਹੈ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।